ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਗੁਰੂ ਸਵਾਰੀ ਸੰਗਤ ਜੀ, ਆ ਪਿੰਡ ਸ਼ਾਹਪੁਰ ਜਾਜਨ, ਉੱਥੋਂ ਦਾ ਉਹ ਸਾਹਮਣੇ ਜੋ ਘਰ ਨਜ਼ਰ ਆ ਰਿਹਾ, ਘਰ ਨੂੰ ਰਸਤਾ ਵੀ ਨਹੀਂ ਜਾਂਦਾ ਤੇ ਪੈਲੀ ਦੇ ਵਿੱਚੋਂ ਦੀ ਲੰਘ ਕੇ ਵੱਟ ਦੇ ਉੱਤੋਂ ਦੀ ਉਹ ਘਰ ਸਾਹਮਣੇ ਜੋ ਨਜ਼ਰ ਆ ਰਿਹਾ, ਉੱਥੇ ਜਾਣਾ। ਤੇ ਆ ਵੀਰ ਸਾਨੂੰ ਲੈਣ ਆਇਆ ਸੀ, ਅਸੀਂ ਉਹਦੇ ਘਰ ਪਹੁੰਚੇ। ਇੱਥੇ ਪਾਣੀ ਆ ਗਿਆ ਸੀ ਖਾਲਸਾ ਜੀ, ਜਦੋਂ ਡੇਰੇ ਬਾਬੇ ਨਾਨਕ ਦੇ ਬਿਲਕੁਲ ਕੋਲ ਆਏ ਪਿੰਡ, ਤੇ ਇੱਥੇ ਪਾਣੀ ਆਉਣ ਕਰਕੇ ਬਹੁਤ ਨੁਕਸਾਨ ਹੋਇਆ। ਵੀਰ ਦਾ ਘਰ ਜਿਹੜਾ ਉਹ ਛੱਤ ਡਿੱਗੀ ਹੋਈ ਆ, ਸਾਹਮਣੇ ਪੈਰਾਂ ਦੇ ਵਿੱਚ ਜਿਹੜੀ ਕਣਕ ਪਈ ਹੈ, ਉੱਲੀ ਲੱਗੀ ਹੋਈ ਹੈ। ਤੇ ਆਹ ਘਰ ਹੈ ਸਾਹਮਣੇ, ਸਾਰਾ ਜੋ ਸਮਾਨ ਮਾੜਾ ਮੋਟਾ ਸੀ ਉਹ ਆ ਤਰਪਾਲ ਦੇ ਥੱਲੇ ਆ ਤੇ ਗਲ ਚੁੱਕਾ। ਤਲਾਈਆਂ ਰਜਾਈਆਂ ਜਿਹੜੀਆਂ ਨਹੀਂ ਰਹੀਆਂ। ਉਹ ਦੱਸਦਾ ਵੀਰ ਕਿ ਇੰਨਾ ਇੰਨਾ ਪਾਣੀ ਸੀ, ਅਸੀਂ ਫਿਰ ਬੰਨ੍ਹ 'ਤੇ ਬੈਠ ਕੇ ਤੰਬੂ ਲਾ ਕੇ 13-14 ਦਿਨ ਕੱਢੇ ਤੇ ਫਿਰ ਪਾਣੀ ਥੋੜ੍ਹਾ ਜਿਹਾ ਉਤਰਿਆ ਤੇ ਫਿਰ ਅਸੀਂ ਇੱਧਰ ਨੂੰ ਆਏ। ਆਹ ਰਸੋਈ ਹੈ ਤੇ ਖਾਲਸਾ ਜੀ ਇੱਥੇ ਨਜ਼ਰ ਮਾਰੋ ਜੇ ਤੁਹਾਨੂੰ ਕੁਝ ਨਜ਼ਰ ਆਉਂਦਾ। ਤੇ ਮੈਂ ਜਦੋਂ ਅੰਦਰ ਵੜਿਆ ਸੀ ਤੇ ਗਰੀਬੀ ਦੀ ਹਾਲਤ ਵਿੱਚ ਇਹ ਪਰਿਵਾਰ ਹੈ ਤੇ ਆਹ ਤਰਪਾਲ ਦੇ ਨਾਲ ਥੋੜ੍ਹਾ ਬਹੁਤਾ ਸਮਾਨ ਢੱਕਿਆ। ਆਹ ਕਮਰੇ ਦੀ ਤਾਂ ਬਿਲਕੁਲ ਹੀ ਛੱਤ ਡਿੱਗ ਪਈ ਸੀ। ਇੱਥੇ ਤੋਂ ਮਿੱਟੀ ਵੇਖੋ, ਉੱਤੋਂ ਇੱਟਾਂ ਵੀ ਡਿੱਗੀਆਂ, ਮਿੱਟੀ ਵੀ ਪਈ ਹੈ ਤੇ ਆਹ ਕੰਬਲ ਜੋ ਰਜਾਈਆਂ ਪਈਆਂ ਗਲੀਆਂ ਹੋਈਆਂ। ਆਹ ਇੱਕ ਕਮਰਾ, ਇਹ ਵੀ ਖਾਲਸਾ ਜੀ ਉਹ ਗਾਡਰ ਡਿੱਗਣ ਵਾਲਾ ਤੇ ਬਾਲੇ ਵੀ ਟੁੱਟੇ ਆ ਸਾਰੇ ਹੀ। ਮਤਲਬ ਕੋਈ ਇਹੋ ਜਿਹਾ ਨਹੀਂ ਵੀ ਪਤਾ ਹੀ ਨਹੀਂ ਰਾਤ ਨੂੰ ਜੇ ਮੀਂਹ ਆ ਜਾਵੇ ਤੇ ਕੀ ਬਣੇਗਾ। ਇੱਕ ਆਹ ਕਮਰਾ, ਥੋੜ੍ਹਾ ਬਹੁਤਾ ਸਮਾਨ ਜਿਹੜਾ ਬਚਿਆ, ਜਿਹੜਾ ਕੰਬਲ ਕੁੰਬਲ ਕੋਈ ਬਚੇ ਸੁੱਕੇ, ਉਹ ਵਿਚਾਰਿਆਂ ਨੇ ਇੱਥੇ ਰੱਖੇ। ਇੱਕ ਮੰਜਾ। ਆਹ ਮਾਤਾ ਹੱਥ ਜੋੜ ਕੇ ਵਿਚਾਰੀ ਖਲੋਤੀ ਸੀ ਵੀ ਕੋਈ ਸਾਡੀ ਜੇ ਮਦਦ ਕਰ ਦਿਓ, ਜੇ ਸਾਡਾ ਘਰ ਇਹ ਕਮਰੇ ਦੋ ਬਣਾ ਦਿਓ। ਤੇ ਪਰ ਖਾਲਸਾ ਜੀ ਇਹ ਘਰ ਨੂੰ ਤੇ ਰਸਤਾ ਹੀ ਨਹੀਂ ਆਉਂਦਾ। ਆਹ ਰਸੋਈ ਸੀ, ਆਹੋ ਹੀ ਸਮਾਨ ਜੋ ਸਾਹਮਣੇ ਨਜ਼ਰ ਆ ਰਿਹਾ ਇਹੋ ਪਿਆ। ਆਹ ਵੇਖੋ ਕਣਕ ਜਿਹਨੂੰ ਉੱਲੀ ਲੱਗੀ ਹੋਈ ਹੈ ਤੇ ਆਹ ਡਰੰਮ ਬਾਹਰ ਪਿਆ, ਉਹ ਜਿਹੜੇ ਪਾਟੇ ਸਭ ਕੁਝ ਕੱਪੜੇ ਇਦਾਂ ਹੀ ਪਏ। ਤੇ ਆਹ ਪਰਿਵਾਰ ਸੀ। ਮੈਂ ਪੁੱਛਿਆ ਵੀ ਅਸੀਂ ਘਰ ਤੇ ਬਣਾ ਦਿਆਂਗੇ ਤੇ ਪਰ ਰਸਤਾ ਤੇ ਹੈ ਨਹੀਂ, ਵੱਟ ਵੱਟ ਕਿੱਦਾਂ ਸਮਾਨ ਆਊਗਾ, ਵੱਟੋ ਵੱਟ ਕਿਵੇਂ ਲੈ ਕੇ ਆਵਾਂਗੇ। ਫਿਰ ਇਹਨਾਂ ਨੇ ਖਾਲਸਾ ਜੀ ਕਿਹਾ ਵੀ ਤੁਸੀਂ ਦੇਖ ਲਓ ਕਿਵੇਂ। ਅਸੀਂ ਪੁੱਛਿਆ ਵੀ ਮੈਂ ਵੀ ਕਿਵੇਂ, ਦੀਵਾਲੀ ਵਾਸਤੇ ਵੀ ਕੁਝ ਨਹੀਂ ਸੀ ਇਹਨਾਂ ਦੇ ਕੋਲੇ। ਫਿਰ ਮਾਤਾ ਦੀ ਥੋੜ੍ਹੀ ਜਿਹੀ ਮਦਦ ਮਹਾਰਾਜ ਦੀ ਕਿਰਪਾ ਸਦਕਾ ਕੀਤੀ। ਇਹਨਾਂ ਦਾ ਘਰ ਬਣਾ ਕੇ ਦੇਣਾ ਖਾਲਸਾ ਜੀ, ਆਪ ਸੰਗਤਾਂ ਨੂੰ ਬੇਨਤੀ ਹੈ ਜ਼ਰੂਰ ਮਦਦ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।